ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਪ੍ਰਮਾਤਮਾ ਸਭ ਵਾਸਤੇ ਨਵਾਂ ਸਾਲ ਖੁਸ਼ੀਆਂ ਭਰਿਆ, ਤੰਦਰੁਸਤੀ ਲੈ ਕੇ ਆਵੇ। ਤੇ ਅੱਜ ਅਸੀਂ ਜੀ ਆਪਣੇ ਘਰੇ ਪ੍ਰਭਾਤ ਫੇਰੀ ਬੁਲਾਈ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਤੇ ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ। ਸੋ ਅਸੀਂ ਵੀ ਅੱਜ ਆਪਣੇ ਘਰੇ ਸੰਗਤਾਂ ਦੇ ਚਰਨ ਪਵਾਏ ਨੇ ਜੀ ਤੇ ਤਿਆਰੀ ਚੱਲ ਰਹੀ ਹੈ ਇੱਧਰ ਗੁਰੂ ਮਹਾਰਾਜ ਦੀ। ਤੇ ਸਭ ਨੂੰ YouTube ਤੇ ਦੇਖਿਓ, ਤੁਹਾਨੂੰ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਮੰਮਾ ਵੀ ਆ ਗਏ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਚਾਹ ਉਹਨਾਂ ਨੇ ਆਪ ਬਣਾਈ ਸੀ।
ਹੈ ਆਪ।
ਤੁਸੀਂ ਟੈਨਸ਼ਨ ਲੈ ਰਹੇ ਸੀਗੇ ਕਿ ਮੈਂ ਕਰੂੰਗੀ, ਮੈਂ ਇੰਨਾ ਕੰਮ ਇੰਨੇ ਜਾਣਿਆਂ ਦਾ।
ਆਪੇ ਕਰਦਾ ਪ੍ਰਮਾਤਮਾ।
ਨਾ, ਮੇਰੇ ਦਿਲ 'ਚ ਨਹੀਂ ਆਈ ਉਂਝ। ਮੈਂ ਕਿਹਾ ਪਤਾਸੇ ਨਹੀਂ, ਬੰਦਾ ਦਿਲ 'ਚ ਤਾਂ ਸੋਚਦਾ।
ਆਪਣੇ ਵਾਲਾ ਫੋਨ ਤਾਂ ਨਹੀਂ ਲਿਆਇਆ ਚੱਕ ਕੇ ਤੂੰ?
ਵੀ ਨਹੀਂ ਹੱਥ ਵਿੱਚ ਬਾਜ ਵੀ ਨਹੀਂ, ਸਿਰ ਤੇ ਤਾਜ ਵੀ ਨਹੀਂ। ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀ ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ ਵਾਰ ਕੇ। ਮਾਛੀਵਾੜੇ ਦੇ ਜੰਗਲ ਵਿੱਚ ਸੌਂ ਗਿਆ ਸਾਰਾ ਪਰਿਵਾਰ। ਪੰਜ ਪਿਆਰੇ ਵੀ ਨਹੀਂ ਓ, ਚਾਰ ਦੁਲਾਰੇ ਵੀ ਨਹੀਂ ਓ, ਪੰਜ ਪਿਆਰੇ ਵੀ ਨਹੀਂ ਓ, ਚਾਰ।
ਜਗ ਭਾਵੇਂ ਸਾਰਾ ਰੁੱਸ ਜੇ।
ਭੁੱਲ ਨਾ ਸਕਾਂ ਮੈਂ ਉਹਦੇ ਕੀਤੇ ਉਪਕਾਰ ਨੂੰ, ਭੁੱਲ ਨਾ ਸਕਾਂ ਮੈਂ ਉਹਦੇ ਕੀਤੇ ਉਪਕਾਰ ਨੂੰ, ਭੁੱਲ ਨਾ ਸਕਾਂ ਮੈਂ ਉਹਦੇ ਕੀਤੇ ਉਪਕਾਰ ਨੂੰ, ਭੁੱਲ ਨਾ ਸਕਾਂ ਮੈਂ ਉਹਦੇ ਕੀਤੇ। ਸਤਿਗੁਰ ਮੇਰੇ ਕਲਮ, ਸਤਿਗੁਰ ਮੇਰੇ ਕਲਮ ਹੱਥ ਤੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਮੇਰੇ ਕਰਮ ਹੱਥ ਤੇਰੇ, ਤੂੰ ਸੋਹਣੇ ਸੋਹਣੇ।
ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਵਾਸੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਜਿਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨਾ ਕੋ।
ਸਤਿ ਸ੍ਰੀ ਅਕਾਲ ਜੀ। ਵਧਾਈਆਂ ਬਈ ਨਵੇਂ ਸਾਲ ਦੀਆਂ ਬਹੁਤ ਬਹੁਤ।